ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਗਰਮੀ ਦਾ ਪਾਰਾ ਸਿਖਰਾਂ ਤੇ ਹੈ ਤੇ ਤਸਵੀਰਾਂ ਤੁਹਾਨੂੰ ਭਵਾਨੀਗੜ੍ਹ ਸ਼ਹਿਰ ਦੀਆਂ ਦਿਖਾ ਰਹੇ ਹਾਂ। ਵੱਖ-ਵੱਖ ਹਿੱਸਿਆਂ ਦੇ ਵਿੱਚ ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੋਈ ਹੈ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇੱਕ ਉਚੇਚੇ ਤੌਰ ਤੇ ਨੀਲਕੰਠ ਕਲੋਨੀ ਦੇ ਬਾਹਰ ਕਲੋਨੀ ਦੀਆਂ ਬੀਬੀਆਂ ਵੱਲੋਂ ਵਿਸ਼ੇਸ਼ ਤੌਰ ਤੇ ਛਬੀਲ ਲਾਈ ਗਈ ਸੀ। ਤਸਵੀਰਾਂ ਤੁਹਾਨੂੰ ਉਹ ਵੀ ਦਿਖਾ ਰਹੇ ਹਾਂ ਤੇ ਇਹ ਤਸਵੀਰਾਂ ਭਵਾਨੀਗੜ੍ਹ ਸ਼ਹਿਰ ਦੀਆਂ ਦਿਖਾ ਰਹੇ ਹਾਂ, ਜਿੱਥੇ ਅੱਜ ਵੱਖ-ਵੱਖ ਥਾਵਾਂ ਤੇ ਛਬੀਲ ਲਾਈ ਗਈ ਸੀ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਕਚਹਿਰੀਆਂ ਦੇ ਨੇੜੇ ਵੀ ਇੱਕ ਨੌਜਵਾਨਾਂ ਵੱਲੋਂ ਸਵੇਰੇ ਛਬੀਲ ਲਗਾਈ ਗਈ ਸੀ ਤੇ ਇਹ ਛਬੀਲ ਬਾਜ਼ਾਰ ਦੇ ਅੰਦਰ ਦੀਆਂ, ਮੇਨ ਬਾਜ਼ਾਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਗਰਮੀ ਦਾ ਪਾਰਾ ਸਿਖਰਾਂ ਤੇ ਹੈ। ਜਿੱਥੇ ਜਾਨਵਰ, ਪਸ਼ੂ, ਪੰਛੀ ਵੀ ਬੇਹਾਲ ਹੋਏ ਪਏ ਨੇ, ਉੱਥੇ ਆਮ ਇਨਸਾਨ ਦਾ ਜਿਉਣਾ ਵੀ ਹੁਣ ਦੁੱਭਰ ਹੋਇਆ ਪਿਆ ਹੈ। ਸੋ ਤੁਹਾਨੂੰ ਲੈ ਚੱਲਦੇ ਹਾਂ, ਸੁਣਾਉਂਦੇ ਹਾਂ ਛਬੀਲ ਲਾਉਣ ਵਾਲੇ ਨੌਜਵਾਨਾਂ ਦਾ ਕੀ ਕਹਿਣਾ ਹੈ। ਆਜੋ ਤੁਸੀਂ ਵੀ ਸੁਣ ਲਓ।
ਅ, ਹਾਂਜੀ, ਤੁਹਾਡਾ ਨਾਮ?
ਮੇਰਾ ਨਾਮ ਮਨੀਸ਼ ਕਦਗਿੰਨੀ ਹੈ ਜੀ।
ਜੀ, ਅੱਜ ਛਬੀਲ ਲਾਈ ਹੈ, ਗਰਮੀ ਨੂੰ ਦੇਖਦੇ ਹਾਂ ਤਾਂ ਕੀ ਕਹਿਣਾ ਚਾਹੋਗੇ?
ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਵੀ ਅੱਤਾਂ ਦੀ ਗਰਮੀ ਪੈ ਰਹੀ ਹੈ ਤੇ ਅੱਜ ਨਿਰਜਲਾ ਇਕਾਦਸ਼ੀ ਦਾ ਦਿਹਾੜਾ ਹੈ। ਇਸ ਦਿਹਾੜੇ ਨੂੰ ਦੇਖਦੇ ਹੋਏ ਅੱਜ ਅਸੀਂ ਛਬੀਲ ਲਾਈ ਹੈ। ਸਵੇਰ ਦੀ ਦਸ ਵਜੇ ਦੀ ਇਹ ਛਬੀਲ ਚੱਲ ਰਹੀ ਹੈ। ਬਹੁਤ ਹੀ ਭਰਵਾਂ ਸਾਨੂੰ ਭੰ- ਹੰਗਾਰਾ ਮਿਲਿਆ ਤੇ ਬਹੁਤ ਜਨਤਾ ਇੱਥੇ ਆ ਕੇ ਠੰਡੇ ਪਾਣੀ ਦਾ ਆਨੰਦ ਮਾਣ ਕੇ ਗਈ।
ਤਾਂ ਲੱਗਦਾ ਕਿ ਲੱਗਦਾ ਕਿਤੇ ਨਾ ਕਿਤੇ ਗਰਮੀ ਵੱਧ ਰਹੀ ਹੈ ਤਾਂ ਪਾਣੀ ਦੀ ਵੀ ਜਿਹੜੀ ਜ਼ਿਆਦਾ ਜ਼ਰੂਰਤ ਹੈ ਲੋਕਾਂ ਨੂੰ।
ਦੇਖੋ, ਜਿਸ ਤਰ੍ਹਾਂ ਕਹਿੰਦੇ ਗਲੋਬਲ ਵਾਰਮਿੰਗ ਦਾ ਇਸ 'ਤੇ ਇਫੈਕਟ ਬਹੁਤ ਜ਼ਿਆਦਾ ਆ, ਗਰਮੀ ਉਹਦੇ ਕਰਕੇ ਬਹੁਤ ਜ਼ਿਆਦਾ ਵੱਧ ਰਹੀ ਹੈ ਤੇ ਉਹਦੇ ਸਾਰਾ ਕੁਝ ਦੇਖਦੇ ਹੋਏ, ਮੱਦੇ ਨਜ਼ਰ ਰੱਖਦੇ ਹੋਏ ਇਹ ਜਿਹੜੀਆਂ ਛਬੀਲਾਂ ਲੱਗ ਰਹੀਆਂ ਨੇ, ਚਾਹੇ ਅੱਜ ਤੋਂ ਦੋ ਦਿਨ ਪਹਿਲਾਂ ਲੱਗੀਆਂ ਨੇ, ਚਾਰ ਦਿਨ ਪਹਿਲਾਂ ਲੱਗੀਆਂ ਨੇ, ਤੇ ਉਹ ਇਹੀ ਇਹੀ ਮਤਲਬ ਮ- ਇਸੇ ਮਕਸਦ ਨੂੰ ਮੁੱਖ ਰੱਖਦੇ ਹੋਏ ਛਬੀਲਾਂ ਲੱਗ ਰਹੀਆਂ ਨੇ ਸਾਰੀਆਂ।
ਸਹੀ ਹੈ। ਤਾਂ ਇਹ ਕਿੱਥੇ ਲਾਈ ਸੀ ਤੇ ਕਿਹਨਾਂ ਵੱਲੋਂ ਲਾਈ ਸੀ?
ਇਹ ਸਾਡੇ ਕੱਦਾਂ ਵਾਲੇ ਮੁਹੱਲੇ ਲਾਈ ਸੀ। ਸਾਡੇ ਸਾਰੇ ਮਤਲਬ ਨਾਲ ਦੇ ਦੁਕਾਨਦਾਰ ਨੇ, ਸਾਰਿਆਂ ਨੇ ਇਕੱਠੇ ਹੋ ਕੇ ਮਾਰਕੀਟ ਮਾਰਕੀਟ ਵੱਲੋਂ ਲਾਈ ਹੈ ਸਾਰੀ। ਇਹ ਸਾਡੇ ਜਿੰਨੇ ਵੀ ਸਾਡੇ ਨਾਲ ਖੜ੍ਹੇ ਨੇ ਸਾਡੇ ਦੁਕਾਨਦਾਰ ਸਾਰੇ।
ਠੀਕ। ਹਾਂਜੀ, ਤੁਹਾਡਾ ਨਾਮ?
ਮੇਰਾ ਨਾਮ ਜੋਗੇਸ਼ ਕੇ ਰਤਨ ਹੈ ਜੀ, ਐਲ ਆਈ ਸੀ ਤੋਂ ਜੀ।
ਅ, ਠੀਕ ਹੈ। ਅੱਛਾ ਜੀ, ਕਿਸ ਤਰੀਕੇ ਦੇਖਦੇ ਹੋ ਅੱਜ ਛਬੀਲ ਲਾਈ ਹੈ, ਗਰਮੀ ਨੂੰ ਦੇਖਦੇ ਹੋਏ ਤਾਂ ਕਿੰਨਾ ਕਿਵੇਂ ਰਿਸਪੌਂਸ ਮਿਲਦਾ?
ਇਹਦਾ ਰਿਸਪੌਂਸ ਬਹੁਤ ਹੀ ਜ਼ਿਆਦਾ ਜੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਤੇ ਸਾਡੀ ਸਾਰੀ ਮਾਰਕੀਟ ਨੇ ਹੁ- ਮਤਲਬ ਪੂਰਾ ਵੱਧ ਚੜ੍ਹ ਕੇ ਇਹ 'ਚ ਹਿੱਸਾ ਲਿਆ। ਗ- ਇੰਨੀ ਗਰਮੀ ਦੇ ਬਾਵਜੂਦ ਵੀ ਪੂਰੀ ਤਨਦੇਹੀ ਨਾਲ ਮਾਰਕੀਟ ਦੇ ਜਿੰਨੇ ਵੀ ਮਾਰਕੀਟ ਦੇ ਮੈਂਬਰ ਨੇ, ਉਹ ਪੂਰੀ ਤਨਦੇਹੀ ਦੇ ਨਾਲ ਸੇਵਾ ਕਰ ਰਹੇ ਨੇ।
ਮੈਂਬਰ ਨੇ।
ਉਹ ਕੋਈ ਗਰਮੀ ਦੀ ਪਰਵਾਹ ਨਹੀਂ ਕਰ ਰਹੇ, ਕੁਛ ਨਹੀਂ, ਪੂਰੇ ਆਪਦੇ ਦਿਲੋਂ ਲੱਗੇ ਹੋਏ ਨੇ।
ਹੂੰ। ਸਹੀ ਹੈ।
ਦਾਨ ਵੀ ਆਪਣਾ ਆਪ ਹੀ ਇਕੱਠਾ ਕਰਿਆ, ਕਿਸੇ ਤੋਂ ਕੋਈ ਦਾਨ ਨਹੀਂ ਲਿਆ ਗਿਆ, ਆਪਣਾ ਆਪ ਹੀ ਕਲੈਕਸ਼ਨ ਕਰਕੇ ਇਹ ਛਬੀਲ ਲਗਾਈ ਲਗਾਈ ਗਈ।
ਸਹੀ ਹੈ। ਤਾਂ ਲੱਗਦਾ ਹੈ ਜੀ ਇਹ ਛਬੀਲਾਂ ਦੀ ਜ਼ਰੂਰਤ ਹੈ ਜਿਸ ਤਰੀਕੇ ਗਰਮੀ ਵੱਧ ਰਹੀ ਹੈ ਪੰਜਾਬ ਦੇ ਵਿੱਚ?
ਹਾਂਜੀ ਹਾਂ, ਦੇਖੋ ਅ, ਲੋੜ ਮਹਿਸੂਸ ਹੀ ਹੈ। ਦੇਖੋ ਤਾਂ ਤੁਸੀਂ ਆਪ ਹੀ ਦੇਖ ਰਹੇ ਹੋ ਵੀ ਬਹੁਤ ਜ਼ਿਆਦਾ ਰਸ਼ ਹੈ ਛਬੀਲ ਦੇ ਉੱਪਰ। ਨੈਚੁਰਲੀ ਇਹ ਜਿਹੜੇ ਛਬੀਲਾਂ ਨੇ, ਜਿਵੇਂ ਪੁਰਾਣੇ ਸਮੇਂ ਦੇ ਵਿੱਚ ਪੀਓ ਲੱਗਦੇ ਸੀ ਜਾਂ ਪਾਓ ਲੱਗਦੇ ਸੀ, ਉਸ ਤਰ੍ਹਾਂ ਉਹਦਾ ਰੂਪ ਬਦਲ ਗਿਆ, ਛਬੀਲਾਂ ਨੇ ਲੈ ਲਿਆ। ਤੇ ਛਬੀਲਾਂ ਦੀ ਇੰਨੀ ਗਰਮੀ ਦੇ ਬਿਲ ਦੇ ਵਿੱਚ ਬਿਲਕੁਲ ਲੋੜ ਹੈ, ਕਿਉਂਕਿ ਬਿਲਕੁਲ ਡਰਾਈ ਵੈਦਰ ਚੱਲ ਰਿਹਾ।
ਹਾਂਜੀ, ਤੁਹਾਡਾ ਨਾਮ?
ਲਾਡੀ ਸ਼ਰਮਾ ਜੀ।
ਅ, ਕਿਸ ਤਰੀਕੇ ਦੇਖਦੇ ਹੋ, ਲਗਾਤਾਰ ਗਰਮੀ ਵੱਧ ਰਹੀ ਹੈ ਤੇ ਛਬੀਲ ਲਾਈ ਗਈ ਹੈ?
ਗਰਮੀ ਬਹੁਤ ਜ਼ਿਆਦਾ ਹੈ ਜੀ। ਦੂਸਰੀ ਗੱਲ ਕਿ ਅੱਜ ਨਿਮਾਣੀ ਕਾਸਤੀ ਕਰਕੇ ਸਾਡਾ ਜਿਹੜੀ ਮਾਰਕੀਟ ਹੈ ਗੁਰੂ ਤੇਗ ਬਹਾਦਰ ਕਲੋਨੀ ਤੇ ਸਾਰੇ ਦੁਕਾਨਦਾਰਾਂ ਨੇ ਇਕੱਠੇ ਹੋ ਕੇ, ਤੇ ਉਸ ਤੋਂ ਬਾਅਦ ਸਾਡੇ ਜਿਵੇਂ ਪ੍ਰਧਾਨ ਜੀ ਚਾਚਾ ਜੀ ਗਿੰਨੀ ਚਾਚਾ ਜੀ ਖੜ੍ਹੇ ਨੇ, ਇਹਨਾਂ ਦਾ ਵੀ ਬਹੁਤ ਸਾਨੂੰ ਸਪੋਰਟ ਮਿਲੀ।
ਹੂੰ।
ਇੱਧਰ ਜੋਗੇਸ਼ ਵੀਰ ਜੀ ਖੜ੍ਹੇ ਨੇ, ਇੱਧਰ ਧਰਮਪਾਲ ਜੀ ਖੜ੍ਹੇ ਨੇ, ਉੱਧਰ ਜੂਨੀ ਡਾਕਟਰ ਸਾਹਿਬ ਖੜ੍ਹੇ ਨੇ, ਹੈ ਨਾ, ਤੇ ਬਹੁਤ ਜ਼ਿਆਦਾ ਸਪੋਰਟ।
ਸਹੀ ਹੈ, ਤਾਂ ਲੱਗਦਾ ਜਿਵੇਂ ਗਰਮੀ ਵੱਧ ਰਹੀ ਹੈ ਤਾਂ ਅਜਿਹੇ ਅ, ਛਬੀਲਾਂ ਦੀ ਬਹੁਤ ਜ਼ਰੂਰਤ ਹੈ।
ਬਿਲਕੁਲ ਜੀ, ਬਿਲਕੁਲ ਹੈਗੀ ਹੈ ਜੀ, ਤੇ ਚੜ੍ਹ ਵੜ ਕੇ ਹਿੱਸਾ ਲੈਣਾ ਚਾਹੀਦਾ ਲੋਕਾਂ ਨੂੰ।
ਤਾਂ ਬਹੁਤ ਘੱਟ ਲੋਕ ਘਰੋਂ ਨਿਕਲ ਰਹੇ ਨੇ ਬਾਹਰ ਗਰਮੀ ਕਰਕੇ, ਤਾਂ ਲੱਗਦਾ ਪਾਣੀ ਦੇ ਮਿਲਣ ਨਾਲ ਬਹੁਤ ਰਾਹਤ ਮਿਲ ਰਹੀ ਹੈ।
ਬਿਲਕੁਲ ਵੀਰ ਜੀ, ਬਿਲਕੁਲ। ਹੁਣ ਅਸੀਂ ਸਵੇਰੇ ਦਸ ਵਜੇ ਦੇ ਲੱਗੇ ਹੋਏ ਹਾਂ, ਹੁਣ ਤੁਸੀਂ ਦੇਖ ਲਓ ਸ਼ਾਮ ਨੂੰ ਟਾਈਮ ਕਿੰਨਾ ਹੋਇਆ ਜੀ। ਹੁਣ ਤੱਕ ਵੀ ਜਨਤਾ ਘੱਟ ਤੋਂ ਘੱਟ, ਜ਼ਿਆਦਾ ਤਾਂ ਮੈਂ ਕਹਿ ਨਹੀਂ ਸਕਦਾ, ਪੰਜ ਸੱਤ ਸੌ ਜਨਤਾ ਪਾਣੀ ਪੀ ਚੁੱਕੀ ਆ। ਔਰ ਗਰਮੀ ਇੰਨੀ ਪੈ ਰਹੀ ਹੈ ਕਿ ਬੰਦੇ ਨੂੰ ਦੌਰਾ ਪੈਣ ਵਾਲਾ ਸਿਸਟਮ ਹੋ ਰਿਹਾ ਜੀ। ਮੈਂ ਕਹਿੰਦਾ ਇਹ ਜਿਹਾ ਜਿਹੜਾ ਆਪਾਂ ਦੇਖਦੇ ਹਾਂ ਸਿਸਟਮ ਤੇ ਬੰਦੇ ਨੂੰ ਕਰਨਾ ਚਾਹੀਦਾ ਜੀ।